ਕੀ ਮਾਤਾ?
ਤੇਰੇ ਪੁੱਤ ਦਾ ਕੰਮ ਵਧਾਇਆ ਹੋਇਆ।
ਮਾਤਾ ਦੱਸੋ ਕਿੰਨਾ ਬਾਅਦ ਰੋਟੀ ਕਰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਲੋ ਜੀ, ਰਾਤ ਕਵੇਲਾ ਹੋ ਗਿਆ, ਆ ਕੇ ਗੱਡੀ ਲਿਬੜੀ, ਸਾਡੇ ਚ ਲੱਗ ਗਈ।
ਇਹ ਇੰਨੀ ਕਿੱਥੇ ਨਿਕਲ ਗਈ? ਵਿਹੜੇ 'ਚ ਲਿਬੜੀ ਆਪਣੀ।
ਵਿਹੜੇ ਚ ਬਾਕੀ ਵੀ ਹੁਣ ਮੀਂਹ ਪੈਂਦਾ ਆਇਆ ਹੈਗਾ, ਮੀਂਹ ਚ ਲਿਬੜਿਆ ਹੀ ਕਹਿਣੇ ਇਹਨੂੰ ਇਹ ਵੀ ਆਹ ਫੇਰ ਦੂਗਾ ਪਾਈਪ। ਹੁਣ ਸਰਦਾਰ ਜੀ ਨੇ ਗੱਡੀ ਬਾਹਰੇ ਕੱਢ ਲਈ ਹੈ। ਰਾਤ ਹੋ ਗਿਆ ਕਵੇਲਾ, ਮੋਢੇ ਤੇ ਸੱਪ ਵਾਂਗੂ ਧਰੀ ਆਉਂਦੇ ਨੇ ਪਾਈਪ, ਜਿਵੇਂ ਜੋਗੀ ਪੀਰੀ ਸਰਾਲ ਧਰੀ ਹੋਈ ਸੀ ਉਹ ਮੋਢੇ ਤੇ ਜੋਗੀ ਦੀ।
ਉਹਦੇ ਪਈ ਦੇ ਵੱਡੀ ਪੈਪ।
ਜੋਗੀ ਪੀਰੀ ਸਰਾਲ ਜੀ ਧਰੀ ਫਿਰਦਾ ਸੀ ਮੋਢੇ ਤੇ।
ਤਾਂ ਕਹਿੰਦਾ ਮੈਂ ਤੁਹਾਡੇ ਗਿਆ ਤਾਂ ਰੋਜ਼ ਸੰਭਲਦੇ ਭੈਣੇ।
ਮੈਂ
ਅਸੀਂ ਰੋਜ਼ ਕਦੋਂ ਜਾਂਦੇ ਆ ਬੀਬੀ? ਅਸੀਂ ਮਹੀਨੇ ਬਾਅਦ ਜਾਂਦੇ ਆ।
ਜਿੱਦੇ ਜਾਂਦੇ ਉਹਦੇ ਮੈਂ
ਹਾਏ।
ਨਾ, ਜਿੱਦੇ ਤੂੰ ਵੀ ਜਾਣੀ ਹੁੰਦੀ ਆ ਮੈਂ ਵੀ ਸੰਭਰਦੀ ਹੁੰਦੀ ਆ, ਜਿੱਦੇ ਤੂੰ ਜਾਣੀ ਹੁੰਦੀ ਆ ਮੈਂ ਵੀ ਸੰਭਰਦੀ ਹੁੰਦੀ ਆ।
ਸੰਭਰਦੀ। ਤਾਂ ਮੈਂ ਕਹਿੰਦਾ ਮੈਂ ਰੋਜ਼ ਹੀ ਸੰਭਲਦੇ ਭੈਣੇ। ਉਹ ਤਾਂ ਫਰਸ਼ ਵੱਡੀ ਪਈ ਆ ਟੋਪ, ਉਹ ਤਾਂ ਇੱਕ ਟੂਬ ਵੱਡੀ ਦਾ ਕਾਂ ਖੋਲਦਾ ਉਹਨੂੰ।
ਬਾਹਲਾ ਗਾਰਾ ਹੋ ਗਿਆ ਹੈ।
ਆਹ ਤਾਂ ਦੋ ਤਾਂ ਆ ਨੇ, ਇੱਕ ਹੋ ਪਈ ਆ। ਉਹ ਤਾਂ ਕਹਾਂ ਨਹੀਂ ਆਉਂਦੀ ਹੈ।
ਆਉਂਦੀ ਨਹੀਂ ਆ, ਸਮਾ ਧੋ ਦੂਆ ਗਾਰਾ ਚ, ਪਰ ਇੱਥੇ ਕਣਕ ਭਿੱਜੂਗੀ।
ਹੋਰ ਇਹ ਮਾਰ ਕੇ ਸੰਭਰ ਹੀ
ਸਮਾਰ ਕੇ ਸੰਭਰ ਤਾਂ ਹੁਣ ਫਿਰ ਇਹ ਤਾਂ ਹੁਣ ਹੌਲੀ ਹੌਲੀ ਲਓ।
ਆਹ ਤਾਂ ਤੋੜ ਛੁੱਟਦੀ।
ਹੂੰ, ਟੋਏ ਚ ਹੀ ਸੁੱਟੂ, ਨਹੀਂ ਗਾਰਾ ਹੋ ਜੂ ਮਹਾ ਬਾਹਲਾ ਇੱਥੇ। ਛੋਟਾ ਮਾਂਜਾ ਲੈਤਾ ਤਾਂ ਹੀ ਸਮਾਰ ਕੇ ਸੰਭਰਨ ਦੀ ਮਾਰੀ ਨੀ। ਮੇਰੀ ਸੱਸ ਨੂੰ ਗੋਚਾ ਮਾਰੀਆਂ ਕਰਦੀ ਹੈ। ਬਾਹਲਾ ਹੋਆ। ਤੁਸੀਂ ਕਹਿ ਦੇਣਾ ਬੀਬੀ ਚੰਗੇ, ਬੀਬੀ ਚੰਗੇ, ਬੀਬੀ ਨਾ ਮਾੜਾ ਕੰਮ ਨਹੀਂ ਪਸੰਦ ਕਰਦੀ, ਨਗੋਚਾ ਵਾਲੀਆਂ ਕਰਦੀ ਹੈ। ਮੈਂ ਝੂਠ ਨਹੀਂ ਬੋਲਦੀ, ਉਹ ਬੈਠੀ ਆ, ਪੁੱਛ ਲਓ ਤੂੰ।
ਮੈਨੂੰ ਤਾਂ ਨਹੀਂ ਆਉਂਦਾ ਪਸੰਦ, ਕੋਈ ਮਾੜੀ ਕਹੀ ਜਾਣ, ਚੰਗੀ ਕਹੀ ਜਾਣ, ਮੇਰੇ ਨਹੀਂ ਆਉਂਦਾ ਪੁੱਤ।
ਨਗੋਚਾ ਕਰਦੀਆਂ ਨਾ, ਨਗੋਚਾ ਤਾਂ ਫੁੱਲ ਕੱਢਦੀ ਆ। ਜਿਹੜੇ ਭੈਣਾਂ ਕਹਿੰਦੇ ਨੇ ਬੀਬੀ ਨੂੰ ਅਸੀਂ ਫੋਨ ਚੋਂ ਕੱਢ ਲਈਏ, ਬੀਬੀ ਨਾ ਨਗੋਚਾ ਵਾਲੇ ਕੱਢਦੀ ਆ।
ਨਾ ਮੈਨੂੰ ਕੋਈ ਮਾੜਾ ਕੰਮ ਕਰਾਂ, ਨਾ ਮੈਨੂੰ ਸੋਹਣਾ ਲੱਗੇ।
ਜੇ ਨਾ ਕੰਮ ਵਧੀਆ ਨਾ ਫਿੱਟ ਨਾ ਆਵੇ, ਕੋਲੇ ਖੜ ਕੇ ਡੰਡਾ ਲੈ ਕੇ ਦੁਬਾਰੇ ਕਰਾਉਂਦੀ ਆ ਵੀ ਮੇਰੇ ਫਿੱਟ ਨਹੀਂ ਆਇਆ। ਹਾਏ,
ਡੰਡੇ ਤਾਂ ਜਿਹੜੀ ਇਹ ਗੱਲ ਤਾਂ ਭਾਈ ਇਹ ਝੂਠ ਬੋਲੀ ਹੈ।
ਇੱਕ ਗੱਲ ਤਾਂ ਫਿਰ ਕੋਲੋਂ ਵੀ ਲਾਉਣੀ ਐ, ਡੰਡਾ ਤਾਂ ਖਾਣੂ ਚੱਕਦੀ ਹੱਸਦੀਆਂ।
ਹਾਂ।
ਲੋ ਜੀ, ਸਰਦਾਰ ਜੀ ਧੋਣ ਲੱਗੇ ਗੱਡੀ। ਨਹੀਂ ਹਨਾ, ਭੈਣਾਂ ਦੇ ਕਮੈਂਟ ਆਏ ਸੀ ਉਹ ਸਾਬਣ ਲਈ, ਤੇ ਉਹ ਮੈਂ ਸਾਬਣ ਵੀ ਲਿਆਈ ਆਂਗੀ। ਏਕੇ ਆਫ ਸਾਬਣ ਹੈਗੀ ਤੇ ਇਹ ਬਹੁਤ ਵਧੀਆ ਸਾਬਣ ਹੈਗੀ, ਤੇ ਏਕੇ ਆਫ ਸਾਬਣ ਹੈਗੀ ਇਹ, ਤੇ ਭੈਣਾਂ ਪੁੱਛਦੀਆਂ ਤੀਆਂ ਵੀ ਇਹ ਕਿੱਥੋਂ ਮਿਲਦੀ ਹੈਗੀ ਹਨਾ। ਇਹ ਕਿਤੋਂ ਵੀ ਤੁਸੀਂ ਲੈ ਸਕਦੇ ਹੋ, ਧਨੌਲੇ ਤੋਂ, ਬਰਨਾਲੇ ਤੋਂ, ਸੰਗਰੂਰ ਤੋਂ, ਸੁਨਾਮ ਤੋਂ, ਤੇ ਹਰ ਇੱਕ ਮੈਡੀਕਲ ਸਟੋਰ 'ਚੋਂ ਇਹ ਆਸਾਨੀ ਨਾਲ ਮਿਲ ਜਾਂਦੀ ਹੈ। ਤੇ ਉਹਦੇ ਮੈਥੋਂ ਰੇਟ ਥੋੜਾ ਜਿਹਾ ਜ਼ਿਆਦਾ ਦੱਸਿਆ ਗਿਆ ਸੀ, ਸੌ ਰੁਪਏ ਦੱਸਿਆ ਗਿਆ ਸੀਗਾ, ਤੇ ਕਿਉਂਕਿ ਮੈਂ ਇਹਦੇ ਉੱਤੇ ਦੇਖ ਕੇ ਬੋਲਿਆ ਸੀ ਰੇਟ। ਜਦੋਂ ਅਸੀਂ ਫੋਨ ਕਰਕੇ ਹਨਾ ਪੁੱਛਿਆ ਉਹਨਾਂ ਤੋਂ ਰੇਟ, ਤਾਂ ਉਹਨਾਂ ਨੇ ਅੱਸੀ ਰੁਪਏ ਹੀ ਦੱਸਿਆ, ਕਹਿੰਦੇ ਉੱਤੇ ਜ਼ਿਆਦਾ ਲਿਖਿਆ ਹੋਇਆ ਰੇਟ। ਤੇ ਅੱਸੀ ਰੁਪਏ ਦੀ ਸਾਬਣ ਆਉਂਦੀ ਹੈ, ਕਿਤੋਂ ਮਰਜ਼ੀ ਤੁਸੀਂ ਲੈ ਸਕਦੇ ਹੋਗੇ, ਤੇ ਮਿਲੂ ਉੱਥੋਂ ਜੀ ਮੈਡੀਕਲ ਸਟੋਰ ਚੋਂ। ਤੇ ਬਾਕੀ ਆਪਾਂ ਨੇ ਹਨਾ ਭੈਣਾਂ ਪਿੰਡ ਵਾਲੀਆਂ ਕਹਿੰਦੀਆਂ ਸੀਗੀਆਂ ਵੀ ਇਹ ਹਰਕੀਤ ਸਾਨੂੰ ਇਹ ਸਾਬਣ ਮੰਗਵਾ ਦੀ ਜੇ ਤੂੰ ਮੰਗਵਾਏਂਗੀ। ਹਾਂਜੀ, ਸਾਡੇ ਰਿਸ਼ਤੇਦਾਰਾਂ ਨੇ ਵੀ ਮੰਗਵਾਈ ਹੈ ਸਾਬਣ ਇਹ, ਤੇ ਬਾਕੀ ਇਹ ਰਿਸ਼ਤੇਦਾਰਾਂ ਨੇ ਵੀ ਮੰਗਵਾਈ ਹੈ ਸਾਬਣ। ਜਿਹੜੇ ਮੇਰੇ ਪਿੰਡ ਭੈਣਾਂ ਪਿੰਡ ਵਾਲੀਆਂ ਮੰਗਵਾਉਣਾ ਚਾਹੁੰਦੀਆਂ ਨੇ, ਤੇ ਮੈਂ ਆਰਡਰ ਕਰਨਾ ਇਹ ਸਾਬਣਾਂ ਦੀ। ਸਾਡੇ ਘਰ ਅੱਜ ਵੀ ਖਤਮ ਹੋਈਆਂ ਪਈਆਂ ਨੇ, ਮੈਂ ਸੱਤ ਅੱਠ ਕੁ ਲਿਆਈ ਸੀ, ਉਹ ਖਤਮ ਹੋ ਗਈਆਂ ਹਨਾ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਸੀ ਸਾਨੂੰ ਮੰਗ ਜੇ ਤੂੰ ਆਪਦੀਆਂ ਮੰਗਵਾਏਂਗੀ ਤਾਂ ਸਾਨੂੰ ਵੱਧ ਮੰਗਵਾ ਦੀ, ਤਾਂ ਮੈਨੂੰ ਦੱਸ ਦੇਣਾ ਨਾ ਛੇਤੀ, ਕਿਉਂਕਿ ਫਿਰ ਮੈਂ ਆਰਡਰ ਕਰਨਾ। ਮੈਨੂੰ ਤਾਂ ਕੀ ਭਾਰ ਲੱਗਦਾ, ਚੱਲ ਜਿੱਥੇ ਮੈਂ ਹਨਾ ਦਸ ਮੰਗਾਊ, ਮੈਂ ਦਸ ਹੋਰ ਮੰਗਵਾ ਲੂੰਗੀ। ਜਿਹੜੀਆਂ ਮੇਰੀਆਂ ਭੈਣਾਂ ਨੇ ਲੈਣੀ ਹੈ ਇਹ ਸਾਬਣ, ਪਿੰਡਾਂ ਵਾਲੀਆਂ ਨੇ, ਦਿਆਲਗੜ੍ਹ ਦੀਆਂ ਨੇ, ਤਾਂ ਉਹ ਮੈਨੂੰ ਛੇਤੀ ਤੋਂ ਛੇਤੀ ਦੱਸ ਦੇਣ ਵੀਡੀਓ ਦੇਖ ਕੇ, ਕਿਉਂਕਿ ਫਿਰ ਮੈਂ ਆਰਡਰ ਕਰਨਾ ਹਨਾ। ਤੇ ਲੋ ਜੀ, ਜੇ ਹਨਾ ਤੁਸੀਂ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਐਡਰੈਸ ਵਗੈਰਾ ਸਾਰਾ ਕੁਝ ਅਸੀਂ ਦੇ ਦਾਂਗੇ, ਸਾਬਣ ਦਾ ਸਕਰੀਨਸ਼ਾਟ ਵੀ ਦੇ ਦਾਂਗੇ। ਜਿਹੜੀਆਂ ਭੈਣਾਂ ਨੇ ਹਨਾ ਕਹਿੰਦੀਆਂ ਸੀ ਵੀ ਸਾਨੂੰ ਸਮਾਰ ਕੇ ਦਿਸਿਆ ਨਹੀਂ, ਤੁਸੀਂ ਦੁਬਾਰਾ ਦੇਖ ਕੇ ਆਰਡਰ ਕਰ ਸਕਦੇ ਹੋ। ਸਕਰੀਨ ਤੇ ਨੰਬਰ ਆ ਗਿਆ, ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਇਹ ਸਾਬਣ। ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਆਪਣੇ ਕੰਮ। ਜਿਹੜਾ ਟਾਈਮ ਆ, ਛੇ ਵੱਜ ਗਏ ਨੇ, ਧਾਰ ਦਾ ਟਾਈਮ ਹੋਇਆ ਪਿਆ ਗਾ। ਪਹਿਲਾਂ ਸਰਦਾਰ ਜੀ ਸਵੇਰ ਦੇ ਖੇਤ ਗਏ ਹੋਏ ਸੀ, ਕਿਉਂਕਿ ਮੱਕੀ ਤੇ ਸਪਰੇਅ ਕਰਨੀ ਸੀ, ਤੇ ਫਿਰ ਪੌਲ ਸਿੱਟੀ ਹੈਗੀ। ਤੇ ਹੁਣ ਆ ਕੇ ਕੱਲ ਦੀ ਗੱਡੀ ਲਿਬੜੀ ਪਈ ਹੈ ਹਨਾ, ਉੱਥੇ ਗਏ ਸੀਗੇ, ਬਾਹਰ ਗਏ ਸੀਗੇ, ਗੱਡੀ ਲਿਬੜ ਕੇ ਆ ਗਈ ਗਾਰੇ ਨਾਲ। ਹੁਣ ਟਾਈਮ ਲੱਗਿਆ ਉਹਨਾਂ ਨੂੰ ਗੱਡੀ ਧੋਣ ਦਾ, ਉਹ ਧੋਂਦੇ ਨੇ ਜੀ ਗੱਡੀ, ਮੈਂ ਕੱਢਦੀ ਹਾਂ ਧਾਰ। ਤੇ ਵਿਹੜਾ ਵੀ ਸਾਡਾ ਨਾ ਰੋਜ਼ ਮੀਂਹ ਆ ਜਾਂਦਾ, ਘਾਰੇ ਪੱਟੇ ਗਏ ਵਿਹੜੇ 'ਚ, ਤੇ ਉਹ ਘਾਰੇ ਵੀ ਠੀਕ ਕਰਵਾਉਣੇ ਨੇ, ਕਿਉਂਕਿ ਚਲ ਮੈਂ ਹੁਣ ਕਹਿ ਕੇ ਠੀਕ ਕਰਵਾ ਲੂੰ, ਪਹਿਲਾਂ ਕਹਿ ਤਾਂ ਹੀ ਨਹੀਂ ਕਰੇ ਵੀ ਮੀਂਹ ਹੁਣ ਵੀ ਬੱਦਲ ਹੋਏ ਪਏ ਨੇ, ਹਨੇਰੀ ਹਨਾ ਚੜੀ ਆਉਂਦੀ ਹੈਗੀ, ਕਿਉਂਕਿ ਜੇ ਰਾਤ ਨੂੰ ਚਾਹੇ ਰਾਤ ਨੂੰ ਚਾਹੇ ਐਸੇ ਟਾਈਮ ਛੇ ਵਜੇ ਪੰਜ ਵਜੇ, ਕੱਲ ਸਾਡੇ ਪੌਣੇ ਚਾਰ ਹੀ ਆ ਗਿਆ ਸੀ ਮੀਂਹ। ਤੇ ਰੋਜ਼ ਮੀਂਹ ਨੇ ਪਰੇਸ਼ਾਨ ਕਰ ਰੱਖਿਆਂਗੇ, ਤੇ ਕੰਮ ਬਿਲਕੁਲ ਨਹੀਂ ਬਣਦਾ ਹੈਗਾ ਕੋਈ, ਕਿਉਂਕਿ ਖੇਤੀ ਦਾ ਕੰਮ ਤਾਂ ਸੁੱਕ ਪੱਕੇ 'ਚ ਹੀ ਬਣਦਾ, ਘਰ ਦਾ ਕੰਮ ਵੀ ਸੁੱਕ ਪੱਕੇ 'ਚ ਹੀ ਬਣਦਾ ਹੈਗਾ। ਤੇ ਮਗਰ ਸੁਖਮਣ ਕਰੀ ਖੜੀ ਹੈ, ਸ਼ਰਾਰਤਾਂ ਕਰੀ ਜਾਂਦੀ ਹੈ ਗੁਰਮਨ ਨਾਲ। ਤੇ ਕਿਤਾਬਾਂ ਸਾਹਮਣੇ ਕਿਤਾਬਾਂ ਦੇਖ ਕੇ ਮੈਂ ਖਲਾਰਾ ਪਾਈ ਬੈਠੀ ਹਾਂ ਦੋਨੇ ਭੈਣਾਂ। ਕੱਢ ਲਿਆ ਸਰਦਾਰ ਜੀ ਗੱਡੀ ਧੋ ਰਹੇ ਨੇ, ਇਹਨੂੰ ਉਬਾਲੀ ਦੇ ਲਾਂਗੇ ਦੁੱਧ ਨੂੰ, ਬਸ ਇੰਨਾ ਕੀ ਦੁੱਧ ਹੁੰਦਾ, ਇੰਨਾ ਕੁ ਤੜਕੇ ਦੁੱਧ ਹੁੰਦਾ, ਉਧਰ ਕੰਘਾ ਲਿਆਉਣੀ। ਇਹ ਨਾ ਤੋਕੜ ਮੱਝ ਦਾ ਦੁੱਧ ਹੈ, ਇਸ ਮੈਂ ਪਾਣੀ ਖੁੱਲਾ ਪਾਉਂਗੀ, ਇਹਨੇ ਥੱਲੇ ਲੱਗ ਜਾਂਦਾ। ਮੈਂ ਗਲਾਸ ਭਰ ਕੇ ਪਾਣੀ ਤਾਂ ਪਾਉਂ, ਫੇਰ ਲੋਟ ਆਊ।
ਆਪਣਾ ਦੁੱਧ ਵਾਲਾ ਕੱਦੂ ਪਤਾ ਨਹੀਂ ਕਿਵੇਂ ਭੈਣਾਂ ਕਹਿੰਦੇ ਨੇ, ਨੇੜੇ ਤੇ ਦਿਖਾਈ ਗੁਰਮਨ ਵੀ ਦੁੱਧ ਵਾਲਾ ਕੱਦੂ ਸਾਡੇ ਸਬਜ਼ੀ ਪਾਟ ਜਾਂਦੀ, ਦੇਖੋ ਬਿਲਕੁਲ ਨਹੀਂ ਪਾਟੀ ਹੈ। ਹਾਂਜੀ, ਆਪਾਂ ਬਾਰਾਂ ਸੌ ਤੇ ਕਰਕੇ ਧਰਤਾ। ਹੁਣ ਰਹਿ ਗਿਆ ਸਰਦਾਰ ਜੀਆਂ ਦਾ ਕੰਮ, ਗੱਡੀ ਧੋ ਕੇ ਕੱਖ ਪਾ ਦਾਂਗੇ। ਸਰਫ ਘੱਟ ਪਾ ਲਿਆ ਕਰੋ।
ਇਹ ਉਹੀ ਝੱਗ ਬਣੀ, ਸਰਫ ਨਹੀਂ ਵਾਲਾ ਪਾਇਆ।
ਹੈ
ਉਹੀ ਝੱਗ ਬਣੀ ਸੀ, ਸਰਫ ਨਹੀਂ ਵਾਲਾ ਪਾਇਆ।
ਫਿਰ ਇਹ ਤੇ ਪਾਣੀ ਡੁੱਲੀ ਜਾਊ, ਸਰਫ ਲੈਣਾ ਨਹੀਂ ਗੱਡੀ ਤੋਂ। ਐਂ ਰੱਖਦਾ ਗੱਡੀ ਨੂੰ ਤਾਂ ਚਮਕਾ ਕੇ।
ਕੱਲ ਵਾਲੀ ਗੰਦੀ ਹੋ ਗਈ।
ਕੱਲ ਵਾਲੀ ਗੰਦੀ ਹੋ ਗਈ, ਹੋਰ ਮੀਂਹ ਚ।
ਇੰਨੀ ਤਾਂ ਉਧਰ ਹੀ ਹੋਈ ਨਹੀਂ ਕਿਤੇ ਝੱਗ।
ਹੂੰ ਹੂੰ ਹੁਣ ਕੱਖ ਪਾ ਕੇ ਨਹਾ ਲਿਓ।
ਕੱਲ ਮੀਂਹ ਜਾਈ ਲਿਬੜ ਗਈ। ਹੋਰ ਹੁਣ ਕੀ, ਹੋਰ ਪਹਿਲਾਂ ਨਾ ਕੀ ਕੱਖ ਪਾਉਂਗਾ।
ਤਾਂ ਹੀ ਤਾਂ ਕਹਿੰਦੇ ਆ ਵੀ ਉਹ ਹੋ ਜੀ। ਲੋ ਜੀ, ਆਪਾਂ ਦੁੱਧ ਤੱਤਾ ਧਰ ਦਿੱਤਾ ਤੇ ਇੱਧਰ ਬੀਬੀ ਦੀ ਰੋਟੀ ਵੀ ਬਣ ਗਈ। ਬਣ ਗਈ ਬੀਬੀ ਰੋਟੀਆਂ? ਪੱਕ- ਬੀਬੀ ਦੀ ਰੋਟੀ ਨਹੀਂ ਬਣੀ, ਜਾਣੀ ਕਿ ਬੀਬੀ ਨੇ ਰੋਟੀਆਂ ਪਕਾਤੀਆਂ ਤੇ ਦਹੀਂ ਜਮਾਤੀ, ਰੋਟੀਆਂ ਪਕਾਤੀਆਂ, ਦੁੱਧ ਸਾਂਭ ਲਿਆ ਹਨਾ। ਤੇ ਬੱਦਲਵਾਈ ਦੇਖੋ, ਇਸ ਤਰ੍ਹਾਂ ਬੱਦਲ ਹੋਇਆ ਪਿਆ ਗਾ। ਬਹੁਤ ਹੀ ਜ਼ਿਆਦਾ ਬੱਦਲ ਹੋਇਆ ਪਿਆ ਗਾ। ਉਹ ਮੱਝਾਂ ਤਾਂ ਆਰਾਮਦਾਰੀ ਕਰਦੀਆਂ ਨੇ ਕਿਉਂਕਿ ਬੱਦਲਵਾਈ 'ਚ ਠੰਡ ਹੋ ਜਾਂਦੀ ਹੈ ਪਸ਼ੂਆਂ ਨੂੰ ਹਨਾ, ਪੰਛੀਆਂ ਨੂੰ। ਉਹ ਪੰਛੀ ਵੀ ਆਪਾਂ ਆਲ੍ਹਣਿਆਂ ਨੂੰ ਚੱਲ ਵਸੇ ਆ ਆ ਗਏ, ਆਲ੍ਹਣਿਆਂ ਨੂੰ ਜਾਂਦੇ ਨੇ ਵਿਚਾਰੇ, ਤੜਕੇ ਦੇਣਗੇ ਬਾਜਾਂ ਅੱਡੋ ਅੱਡੀ। ਤੇ ਇਸ ਤਰ੍ਹਾਂ ਦਾ ਵਿਊ ਹੈਗਾ ਸਾਢੇ ਛੇ ਵਜੇ ਦਾ। ਤੇ ਬਸ ਹੁਣ ਆਪਾਂ ਰੋਟੀ ਪਾਣੀ ਖਾਂਦੇ ਆਂਗੇ। ਰੋਟੀ ਪਾਣੀ ਖਾ ਕੇ ਫਿਰ ਆਪਾਂ ਅਮ, ਕਰਾਂਗੇ ਸੈਰ। ਸੈਰ ਕਰਕੇ ਫਿਰ ਆਪਾਂ ਨਹਾ ਧੋ ਕੇ ਬਸ ਨਿਬੇੜ ਦਾਂਗੇ ਕੰਮ। ਫੁੱਲ ਦੇਖੋ ਕਿੰਨੇ ਸੋਹਣੇ ਨੇਗੇ। ਇਹ ਫੁੱਲ ਦੇਖ ਲਓ ਕਿੰਨੇ ਸੋਹਣੇ ਨੇ। ਹੁਣ ਤੁਹਾਨੂੰ ਸੜਕ ਦਾ ਵਿਊ ਵੀ ਦਿਖਾ ਦੇਣੇ ਆ। ਆਈ ਤੇ ਪਤਾ ਨਹੀਂ ਕਿਉਂ ਘੱਟ ਨੇ। ਹੋ ਭੈਣ ਕੀ ਬਾਤ ਤੇ ਫੁੱਲਾਂ ਬਹੁਤ ਇੱਧਰ ਮਾਸੀ ਕੇ ਬਹੁਤ ਨੇ। ਆਹ ਦੇ ਫੁੱਲ ਕੋਚਰ ਬੋਲਦਾ, ਕੋਚਰ ਕਹਿੰਦੇ ਹੁੰਦੇ ਨੇ ਇਹਨੂੰ, ਬੋਲਦਾ ਹਨਾ, ਕੋਚਰ ਬੋਲਦਾ। ਸਬਜ਼ੀ ਤਾਂ ਰੋਜ਼ ਹੀ ਰਮ ਜਾਂਦੀ ਹੈ ਜੀ। ਅੱਜ ਮੀਂਹ ਨਹੀਂ ਆਇਆ ਤੀ ਤਾਂ ਅੱਜ ਗੱਡੀ ਧੋਤੀ ਤੇ ਐ ਰਮ ਗਈ।
ਕੈਂਚੀ ਸਾਂਭਦੇ ਬੀਬੀ, ਕੈਂਚੀ ਰੱਖ ਦੇ ਅੰਦਰ ਇੱਦਾਂ ਹੀ ਡੁੱਬ ਕੇ।
ਹਾਏ ਕੈਂਚੀ ਤਾਂ ਰੱਖੂੰਗੀ ਯਾਰ, ਲੱਗ ਜੂ ਨਹੀਂ ਮਕਣੀਆਂ ਕੁਣੀਆਂ ਆ ਗਿਆ। ਆਊਗਾ ਤਾਂ ਹੈਗਾ ਬੱਦਲ, ਅੱਜ ਰਾਤ ਨੂੰ ਆਜੂ, ਬਸ ਇੰਨਾ ਹੀ ਹੈ। ਲੋ ਜੀ, ਗੱਡੀ ਧੋਤੀ, ਅੰਦਰ ਔਰੋਂ ਲਾਵਾਂਗੇ ਜਦੋਂ ਸੁੱਕ ਗਈ। ਅੰਦਰ ਆਪਾਂ ਉਦੋਂ ਲਾਵਾਂਗੇ ਜਦੋਂ ਸੁੱਕ ਗਈ।
ਤੇ ਘਰ ਸਰਦਾਰ ਜੀ ਕਹਿੰਦੇ ਹੁਣ ਜਿਹੜੇ ਮੀਂਹ ਦੇ ਪੱਟੇ ਪਏ ਨੇ ਤੇ ਰਾਤ ਨੂੰ ਮੀਂਹ ਆਊ, ਤੜਕੇ ਠੀਕ ਕਰਾਂਗੇ, ਕੱਲ ਨੂੰ ਠੀਕ ਕਰਾਂਗੇ ਕਹਿੰਦੇ ਘਰੇ। ਮੀਂਹ ਰੋਜ਼ ਆਂਦਾ, ਘਰਿਆਂ ਨੂੰ ਪੱਟਣਾ ਹੀ ਆ ਹਨਾ। ਤਾਜ਼ੀ ਮਿੱਟੀ ਡਿੱਗੀ ਹੋਈ ਆ। ਪਾ ਰਹੇ ਨੇ ਕੱਖ, ਸਵੇਰੇ ਮੈਂ ਪਾ ਲਏ ਸੀ, ਹੱਥ ਨੇ ਹੁਣੇ ਪਾਉਂਦੇ ਨੇ।
ਤੈਂ ਪਾਲੇ ਤੇ ਸੜੀ ਹੋਈ ਨਹੀਂ।
ਹੋਰ ਸੜੀ ਹੋਈ ਨੇ ਕਹਿਤਾ ਭਾਈ ਪਾਏ ਤੀ ਮੈਂ ਨਾ ਕੰਮ ਕਰਾ ਲੈਂਦੇ ਨੇ ਬੁੜੀਆਂ ਤੋਂ ਨਾ ਕਹੇ ਤੈਂ ਪਾਏ ਤੀ।
ਹਾਂ।
ਚਿੱਟੀ ਚਿੱਟੀ ਕੱਢਤੀ, ਬਾਲ ਹੀ ਗਾਰਾ ਤਾਹਾਂ ਤੱਕ ਹੋਇਆ ਪਿਆ ਸੀ ਗੱਡੀ ਦਾ। ਲੋ ਜੀ, ਪਾਣੀ ਇੱਧਰ ਪਾ ਗਿਆ, ਕੁਛ ਬਾੜੀ ਚ ਪਾ ਗਿਆ, ਤੜਕੇ ਨੂੰ ਸੁੱਕ ਜੂਗਾ। ਮੈਨੂੰ ਸੈਰ ਅੱਜ ਕਰਨੀ ਪਊਗੀ ਇੱਧਰ ਦੀ, ਟੇਢੀ ਹੋ ਕੇ ਕਰਨੀ ਪਊ, ਟੇਢਾ ਬਾੜੀ ਵਿੱਚ ਦੀ ਲੰਘਣਾ ਪਊ ਇੱਧਰ ਹਲਾਂ ਕੋਲ ਦੀ, ਇੱਧਰ ਦੀ ਚੀਕੂ ਕੰਨੀ ਦੀ। ਰੋਟੀ ਮੈਂ ਖਾ ਲਈ ਐ, ਸੁਖਮਨ ਹੋਰੇ ਖਾਈ ਜਾਂਦੇ ਨੇ, ਬੀਬੀ ਖਾਈ ਜਾਂਦੀ ਐ, ਸਰਦਾਰ ਜੀ ਨਹਾ ਕੇ ਖਾਣਗੇ ਰੋਟੀ। ਤੇ ਕੱਖ ਪਾਉਂਦੇ ਨੇ ਹੁਣ, ਕੱਖ ਪਾ ਕੇ ਰੋਟੀ ਖਾਣਗੇ। ਤੇ ਮੈਂ ਉਹ ਕੱਟੀਆਂ ਦਾ ਗੋਹਾ ਜਿਹਾ ਮਗਰ ਹਟਾ ਦੇਣੀ ਆ, ਕਿਉਂਕਿ ਝਾੜਾ ਫਿਰ ਇੱਥੇ ਨਾ ਜਦੋਂ ਮੀਂਹ ਆ ਜਾਏ ਕਚਲ ਘਾਣ ਹੋ ਜਾਂਦਾ। ਅੱਜ ਦੀ ਰਾਤ ਫਿਰ ਹੋਰ ਅੰਦਰ ਖੜਨਗੀਆਂ ਮੱਝਾਂ। ਪੱਖੇ ਚੱਲੀ ਜਾਂਦੇ ਨੇ ਮੱਝਾਂ ਦੇ, ਪੱਖੇ ਚੱਲੀ ਜਾਂਦੇ ਨੇ, ਲਾਈਟਾਂ ਬੰਦ ਨੇ ਕਿਉਂਕਿ ਲਾਈਟ ਤੇ ਮੱਛਰ ਡਿੱਗਦਾ ਹੈਗਾ। ਤੇ ਹਾਂ, ਕੀ ਚਾਹੀਦਾ ਹੁਣ? ਨੀ ਮੈਂ ਰੋਟੀਆਂ ਲਿਆਈ, ਤੂੰ ਸਾਰਾ ਦਿਨ ਚੰਬਲੀ ਰਿਹਾ ਕਰ। ਚਲੋ ਜੀ, ਆਪਾਂ ਹਨਾ ਮੈਂ ਗੋਹਾ ਮਗਰ ਹਟਾਉਣੀ ਆ ਫਿਰ। ਬਾਬਾ ਜੀ ਇਧਰੋਂ ਤੋਗਵਾਲ ਰਹਿਰਾਸ ਕਰੀ ਜਾਂਦੇ ਨੇ, ਉਧਰੋਂ ਢੱਡਰੀਆਂ ਪਿੰਡ ਰਹਿਰਾਸ ਹੋਈ ਜਾਂਦੀ ਆ, ਉਧਰੋਂ ਦਿਆਲਗੜ੍ਹ ਚ ਰਹਿਰਾਸ ਹੋਈ ਜਾਂਦੀ ਆ। ਰਾਜੀ ਵਾਲੇ ਬਾਬੇ ਕੋਠੇ ਤੇ ਸੁਣਦੇ ਹੁੰਦੇ ਨੇ। ਤਿੰਨ ਚਾਰ ਪਿੰਡਾਂ 'ਚ ਰਹਿਰਾਸ ਸੁਣਦੀ ਆ ਬਾਹਰਲੇ ਗੁਰਦੁਆਰੇ ਦੀ। ਹੁਣ ਕਰਨਗੇ ਰਹਿਰਾਸ ਪਾਠ ਹਨਾ। ਤੇ ਇਸ ਤਰ੍ਹਾਂ ਦਾ ਆਪਣਾ ਵਿਊ ਹੈਗਾ ਭਾਈ ਘਰ ਦਾ, ਬਾਹਰ ਦਾ। ਲੋ ਜੀ, ਆਪਣੇ ਕੰਮ ਧੰਦੇ ਕਰ ਲਏ ਨੇਗੇ ਤੇ ਬਹੁਤ ਸਾਰੇ ਕੰਮ ਹੋ ਜਾਂਦੇ ਨੇ ਦਿਨ ਦੇ ਵਿੱਚ, ਸਾਰੇ ਦਿਨ ਦੇ ਵਿੱਚ ਹਨਾ ਬਹੁਤ ਹੀ ਕੰਮ ਹੋ ਜਾਂਦੇ ਨੇਗੇ। ਕਿਉਂਕਿ ਅੱਜ ਮੈਂ ਦੋ ਬਲੌਗ ਇਸ ਕਰਕੇ ਬਣਾ ਲਏ, ਅੱਜ ਹੈਗੇ ਸੱਤ ਮਾਰਚ, ਕਿਉਂਕਿ ਕੱਲ੍ਹ ਨੂੰ ਮੈਨੂੰ ਆਇਆ ਵੀ ਮੈਂ ਕਈ ਕੰਮ ਕਰਨ ਵਾਲੇ ਪਏ ਨੇਗੇ, ਜੇ ਬਲੌਗ ਬਣਾਉਣ ਲੱਗ ਜਾਣਾ ਫਿਰ ਕੁਛ ਨਹੀਂ ਬਣਦਾ ਹਨਾ। ਤੇ ਕੱਲ੍ਹ ਨੂੰ ਦੇਖਦੀ ਹਾਂ ਮੈਂ ਸੂਟ ਕੱਟ ਕੇ ਸਿਉਂਗੀ, ਫਿਰ ਮੈਂ ਸੂਟ ਨਹੀਂ ਸਿਉਂਤੇ ਜਾਣਾ। ਤੇ ਨੇ ਜਿਹੜੇ ਆਪਣੇ ਕੰਮ ਅਧੂਰੇ ਸੀ ਉਹ ਹੋ ਗਏ ਨੇਗੇ ਤੇ ਸਾਰੇ ਕੰਮ ਬਣ ਗਏ ਨੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਵਾਹਿਗੁਰੂ ਸਭ ਤੇ ਕਿਰਪਾ ਬਣਾਈ ਰੱਖੇ। ਤੇ ਵੱਡੀ ਗੱਲ ਹੈ ਜੀ ਤੰਦਰੁਸਤੀ ਹੈ ਨਾ, ਪੈਸਾ ਆਉਂਦਾ ਜਾਂਦਾ ਹੀ ਰਹਿੰਦਾ, ਵਾਹਿਗੁਰੂ ਤੰਦਰੁਸਤੀ ਬਖਸ਼ੇ, ਸਭ ਤੋਂ ਵੱਡੀ ਤੰਦਰੁਸਤੀ ਹੈਗੀ।
ਤੇ ਬਾਕੀ ਬਸ ਹੁਣ ਆਪਣਾ ਪੌਣੇ ਸੱਤ ਦਾ ਟਾਈਮ ਹੈਗਾ ਤੇ ਬਸ ਆਪਣੇ ਕੰਮ ਨਿਬੜ ਗਏ ਨੇ, ਸਰਦਾਰ ਜੀ ਰਹਿ ਗਏ ਰੋਟੀ ਖਾਣ ਕੰਨੀਓ। ਤੇ ਬਸ ਫਿਰ ਆਪਾਂ ਵਿਹਲੇ ਆਂਗੇ, ਨਹਾ ਕੇ ਰੈਸਟ ਕਰਾਂਗੇ। ਜਿਵੇਂ ਵਾਹਿਗੁਰੂ ਨੇ ਸੁੱਖ ਦੀ ਦਿਨ ਲੰਘਾਇਆ ਗਾ, ਉਵੇਂ ਵਾਹਿਗੁਰੂ ਸੁੱਖ ਦੀ ਰਾਤ ਲੰਘਾਵੇ। ਤਾਂ ਕਰਕੇ ਹੈ ਨਾ ਵਾਹਿਗੁਰੂ ਦੇ ਸਹਾਰੇ ਭੱਜੇ ਫਿਰਦੇ ਆ ਸਾਰਾ ਦਿਨ, ਵਾਹਿਗੁਰੂ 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 ਦੇ ਕਰਦੇ ਨਾ ਕਰਦੇ। ਬਸ ਆਪਾਂ ਵਾਹਿਗੁਰੂ ਤੋਂ ਕੁਛ ਤੇ ਐਂ ਤੰਦਰੁਸਤੀ ਮੰਗਦੇ ਹਾਂ ਵੀ ਵਾਹਿਗੁਰੂ ਤੰਦਰੁਸਤੀ ਬਖਸ਼ੇ। ਜੇ ਆਪਣਾ ਸਰੀਰ ਤੰਦਰੁਸਤੀ ਹੈ ਤਾਂ ਹੀ ਸਾਰਾ ਕੁਛ ਹੀ ਆ ਗਿਆ ਹੈ ਨਾ। ਤੇ ਬਹੁਤ ਭਾਂਤ ਭਤੇਲੀਆਂ ਬਿਮਾਰੀਆਂ ਨੇ, ਪਰ ਬਿਮਾਰੀਆਂ ਦੇ ਨਾਂ ਵੀ ਪਹਿਲੀ ਵਾਰੀ ਸੁਣਦੇ ਹਾਂ ਹੈ ਨਾ। ਵਾਹਿਗੁਰੂ ਭੈੜੀਆਂ ਬਿਮਾਰੀਆਂ ਤੋਂ ਆਪਾਂ ਨੂੰ ਬਚਾ ਕੇ ਰੱਖੇ, ਕਿਰਪਾ ਬਣਾਈ ਰੱਖੇ ਸਭ ਤੇ। ਸਭ ਲਈ ਅਰਦਾਸ ਆ ਮੇਰੀ, ਵਾਹਿਗੁਰੂ ਸਭ ਦਾ ਭਲਾ ਕਰੀ। ਜੋ ਵੀ ਖੂਨ ਦਾ ਰਿਸ਼ਤਾ ਚਾਹੇ ਪਿਆਰ ਦਾ ਰਿਸ਼ਤਾ, ਕੋਈ ਵੀ ਰਿਸ਼ਤਾ ਹੈਗਾ ਹੈ ਨਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵਾਹਿਗੁਰੂ ਸਭ ਦਾ ਭਲਾ ਕਰੇ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਨਾ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਹੜੀਆਂ ਮੇਰੀਆਂ ਭੈਣਾਂ ਅਨਸਬਸਕ੍ਰਾਈਬਰ ਵੀਡੀਓ ਦੇਖਦੀਆਂ ਨੇ, ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਬਹੁਤ ਸਪੋਰਟ ਦੀ ਬਹੁਤ ਬਹੁਤ ਜ਼ਰੂਰਤ ਹੈ ਆਪਾਂ ਨੂੰ ਹੁਣ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।